ਤੀਹ ਤਰੀਕ ਨੂੰ ਤੇਜੋਆਣਾ ਬਾਰਡਰ ਕ੍ਰੋਸ ਕੀਤਾ ਸੀ ਅਮਰੀਕਾ, ਅਤੇ ਮੈਂ ਇੱਥੋਂ ਭਾਈ ਗਿਆ ਇਟਲੀ ਨੌ ਅਕਤੂਬਰ ਨੂੰ। ਅਤੇ ਉਹ ਤੋਂ ਬਾਅਦ ਮੇਰੀ ਸਪੇਨ ਤੋਂ ਮਤਲਬ ਇਟਲੀ ਤੋਂ ਗ- ਗੱਲ ਹੋਈ, ਇਟਲੀ ਤੋਂ ਗੱਲ ਹੋਈ ਏਜੰਟ ਨਾਲ, ਸਪੇਨ ਆ ਗਿਆ ਮੈਂ। ਅਕਤੂਬਰ ਨਵੰਬਰ ਰਿਹਾ ਇਟਲੀ ਅਤੇ ਦਸੰਬਰ ਦੇ ਵਿੱਚ ਆ ਗਿਆ ਮੈਂ ਸਪੇਨ। ਅਠਾਰਾਂ ਜਨਵਰੀ ਉੱਥੇ ਚੜ੍ਹਿਆ, ਮੇਰਾ ਰੂਟ ਹੀ ਭਾਈ ਤੋਂ ਮੈਂ ਸਪੇਨ ਤੋਂ ਗਿਆ ਫਿਰ ਸਲਵਾਡੋਰ, ਸਲਵਾਡੋਰ ਤੋਂ ਫਿਰ ਭਾਈ ਮੈਂ ਗਿਆ ਗੁਆਟਾਮਾਲਾ, ਗੁਆਟਾਮਾਲਾ ਤੋਂ ਗਿਆ ਭਾਈ ਮੈਂ ਕੈਨਕਨ ਸਿਟੀ।
ਹੂੰ ਹੂੰ
Can ਉਸ ਤੋਂ ਬਾਅਦ ਭਾਈ ਮੈਂ ਸ- ਸਲਵਾਡੋਰ ਤੋਂ ਬਾਅਦ 'ਚ ਗਿਆ ਇੱਥੇ ਗੁਆਟਾਮਾਲਾ ਟੈਕਸੀ 'ਤੇ, ਅਤੇ ਗੁਆਟਾਮਾਲਾ ਤੋਂ ਗਿਆ ਮੈਂ ਮੈਕਸੀ ਇਹ ਗੁਆਟਾਮਾਲਾ ਤੋਂ ਗਿਆ ਕੈਨਕਨ, ਕੈਨਕਨ ਤੋਂ ਗਿਆ ਫਿਰ ਮੈਕਸੀਕੋ, ਅਤੇ ਮੈਕਸੀਕੋ ਤੋਂ ਭਾਈ ਮੇਰਾ ਤੇਜੋਆਣਾ ਰੂਟ ਸੀ ਅਤੇ ਉਹ ਮੈਨੂੰ ਟਪਾ ਕੇ ਉਹਨਾਂ ਨੇ ਤੀਹ ਤਰੀਕ ਨੂੰ ਕਰੋਸਿੰਗ ਕਰਵਾ ਤੀ ਮੇਰੀ, ਅਤੇ ਤੀਹ ਤਰੀਕ ਨੂੰ ਮੈਨੂੰ ਬਾਰਡਰ ਟਪਾ ਤਾ ਉਹਨਾਂ ਨੇ।
ਇਹ ਫਿਰ ਹਾਂ ਹੂੰ। ਤੀਹ ਜਨਵਰੀ ਨੂੰ।
ਹਾਂਜੀ, ਤੀਹ ਤਰੀਕ ਨੂੰ, ਹਾਂਜੀ, ਇੱਕ ਵਜੇ ਰਾਤ ਨੂੰ। ਅਤੇ ਵੀਹ ਕੁ ਦਿਨ ਭਾਈ ਮੇਰੇ ਕੈਂਪ 'ਚ ਲੱਗ ਗਏ। ਮਤਲਬ ਭਾਈ ਜਦੋਂ ਘਾਟਾਮਾਲਾ ਜੰਗਲ ਦੇ ਵਿੱਚ ਜਦੋਂ ਖੜ੍ਹਿਆ ਉਦੋਂ ਮਤਲਬ ਡਰ ਲੱਗਾ, ਇਕੱਲਾ ਸੀ ਨਾ ਮੈਂ, ਜਦੋਂ ਮੈਨੂੰ ਇਕੱਲੇ ਨੂੰ ਲਵਾਈ ਡੋਂਕੀ ਇਹਨਾਂ ਨੇ, ਮੈਂ ਇਕੱਲਾ ਹੀ ਨਾਲ ਨਹੀਂ ਕੋਈ ਹੈਗਾ ਮੇਰੇ, ਅਤੇ ਉੱਥੋਂ ਮੈਨੂੰ ਡਰ ਜਿਹਾ ਮਤਲਬ ਉੱਥੋਂ ਲੱਗਾ।
ਤੇ ਜਿਹੜੇ ਉਹ
ਸਲਵਾਡੋਰ ਤੋਂ ਮੈਨੂੰ ਡੋਂਕਰ ਨੇ ਪਿਕ ਕੀਤਾ ਜਿਹਨੇ ਮੈਨੂੰ ਗੁਆਟਾਮਾਲਾ ਛੱਡਿਆ ਸੀ। ਬਾਅਦ 'ਚ ਮੈਨੂੰ ਜੰਗਲ ਦੇ ਵਿੱਚ ਜਿੱਦਾਂ ਮੋਟਰਸਾਈਕਲ 'ਤੇ ਹੋ ਗਿਆ, ਫਿਰ ਗਾੜੀ ਪਿੱਕੇ ਸੀ ਜਿਹੜੇ ਮਤਲਬ ਫੋਰ ਬਾਏ ਫੋਰ ਜਿਹੜੇ ਖੜ੍ਹਦੇ ਆ। ਉਹ ਤੋਂ ਭਾਈ ਮੈਂ ਤੀਹ ਤਰੀਕ ਨੂੰ ਜਦੋਂ ਕੰਧ ਕੰਧ ਟੱਪੇ, ਅੱਗੇ ਪੁਲਿਸ ਦਾ ਮੋਟਰਸਾਈਕਲ ਸੀ, ਮਤਲਬ ਉਹਨਾਂ ਨੇ ਮੈਨੂੰ ਪਿੱਛੇ ਬਿਠਾਇਆ ਅਤੇ ਅੱਗੇ ਥੋੜ੍ਹੀ ਜਿਹੀ ਲੈ ਕੇ ਲੈ ਗਏ, ਅਤੇ ਉੱਥੇ ਉਹਨਾਂ ਨੇ ਫੋਨ ਕੀਤਾ ਬਾਰਡਰ ਪੈਟਰੋਲ ਨੂੰ, ਉੱਥੇ ਜਿਹੜੀ ਆਰਮੀ ਉੱਥੋਂ ਦੀ ਬਾਰਡਰ ਪੈਟਰੋਲ, ਉਹਨਾਂ ਨੇ ਭਾਈ ਗੱਡੀ ਆਈ, ਗੱਡੀ ਦੇ ਵਿੱਚ ਮੈਨੂੰ ਮਤਲਬ ਪਹਿਲਾਂ ਮੇਰੇ ਜੈਕਟ ਜੁਕਟ ਲਵਾਈ ਸਭ ਕੁਛ, ਫਿਰ ਬੂਟਾਂ ਦੇ ਵਿੱਚ ਲੇਸ ਲੂਸ ਸਭ ਕੁਛ ਤਸਮੇ ਤੁਸਮੇ ਕਢਾ ਕਢੂ ਦਿੱਤੇ ਸਭ ਕੁਛ।
ਟਾਈਮ ਉੱਥੋਂ ਦੀ ਆ।
ਅਤੇ ਉਸ ਤੋਂ ਬਾਅਦ ਭਾਈ ਮੈਨੂੰ ਗੱਡੀ ਲੈ ਗਈ ਆਣ ਕੇ, ਉਹਦੇ ਫਿੰਗਰ ਫਿੰਗਰ ਪ੍ਰਿੰਟ ਹੋਏ ਭਾਈ ਮੇਰੇ। ਫਿਰ ਮੈਨੂੰ ਕੈਂਪ ਦੇ ਵਿੱਚ ਲੈ ਗਏ, ਵੀਹ ਕੁ ਦਿਨ ਰੱਖਿਆ ਉਹਨਾਂ ਨੇ ਕੈਂਪ ਦੇ ਵਿੱਚ, ਅਤੇ ਕੈਂਪ ਦੇ ਵਿੱਚ ਭਾਈ ਟੋਰਚਰ ਕਰਦੇ ਸੀ ਜਿੱਦਾਂ।
ਕਿੱਦਾਂ ਟੌਰਚਰ?
ਕੈਂਪ 'ਤੇ ਇਹਦੇ ਮਤਲਬ ਏ ਸੀ ਚੱਲਦਾ ਰਹਿੰਦਾ ਸੀ ਉੱਥੇ ਚੌਵੀ ਘੰਟੇ ਭਾਈ। ਉੱਤੇ ਇੱਕ ਸਿਲਵਰ ਪੇਪਰ ਦੀ ਪੰਨੀ ਜਿਹੀ ਹੁੰਦੀ, ਉਹ ਮਤਲਬ ਉੱਤੇ ਲੈਣ ਨੂੰ ਦੇ ਦਿੰਦੇ ਸੀ। ਅਤੇ ਜਿੱਦਾਂ ਛੇ ਵਜੇ ਸਵੇਰੇ ਟੋਰਚਰ ਕੀਤਾ, ਜਿੱਦਾਂ ਛੇ ਵਜੇ ਸਵੇਰੇ ਉੱਠੇ ਉਦੋਂ ਉਹਨਾਂ ਨੇ ਬੂਹਾ ਖੜਕਾਉਣਾ, ਉਦੋਂ ਉਦੋਂ ਮਤਲਬ ਫੂਡ ਆ ਜਾਣਾ ਖਾਣ ਨੂੰ, ਜਿੱਦਾਂ ਸੇਬ ਆਉਂਦਾ ਇੱਕ ਲੇਸ ਅਤੇ ਇੱਕ ਚੌਲ ਅਤੇ ਵੀ ਨਾਲ ਬਿਸਕਿਟ।
ਹੂੰ
ਅਤੇ ਛੇ ਵਜੇ ਤੋਂ ਬਾਅਦ ਭਾਅ ਜੀ ਫਿਰ ਸੱਤ ਵਜੇ ਉਠਾ ਦੇਣਾ ਉਹਨਾਂ ਨੇ, ਸੱਤ ਸਾਢੇ ਸੱਤ, ਸਾਢੇ ਸੱਤ ਤੋਂ ਬਾਅਦ ਫਿਰ ਇੱਕ ਘੰਟਾ ਰੈਸਟ ਦੇਣੀ, ਫਿਰ ਸਕੈਨਰ ਵਾਲੇ ਆਏ ਨੇ ਭਾਅ ਜੀ, ਇੱਦਾਂ ਇੱਦਾਂ ਮਤਲਬ ਟੋਰਚਰ ਕਰਦੇ ਸੀ ਉਹ।
ਹੂੰ ਹੂੰ
ਕਿਹਾ ਕਿ ਮਤਲਬ ਤੁਹਾਨੂੰ ਕੈਂਪ ਦੇ ਵਿੱਚ ਖੜ੍ਹਨਾ ਵਾ ਦੂਜਾ ਐਰੀਜ਼ੋਨਾ ਦੇ।
ਹੂੰ
ਅਸੀਂ ਭਾਅ ਜੀ ਚੱਲ ਗਏ, ਇਹਨਾਂ ਨੇ ਬੱਸਾਂ ਖੜ੍ਹੀਆਂ ਉੱਥੋਂ ਐਰੀਜ਼ੋਨਾ ਦੇ ਕੈਂਪ ਦੇ ਵਿੱਚ। ਉਹ ਇਹ ਬੱਸਾਂ ਉੱਥੇ ਕੈਂਪ ਦੇ ਵਿੱਚ ਨਹੀਂ ਖੜ੍ਹੀਆਂ, ਪਰ ਇਹਨਾਂ ਨੇ ਸਾਨੂੰ ਕਹਿ ਤਾ ਐਰੀਜ਼ੋਨਾ ਕੈਂਪ ਖੜ੍ਹਨਾ। ਉੱਥੇ ਭਾਈ ਆਰਮੀ ਆਪਣੀ ਲੈ ਕੇ, ਆਰਮੀ ਟਰੂਪਸ ਜਿੱਥੇ ਮਤਲਬ ਇਹਨਾਂ ਦੀ ਆਰਮੀ ਦੇ ਆਪਣੇ ਜਹਾਜ਼ ਸੀ।
ਹੂੰ
ਉੱਥੋਂ ਜਹਾਜ਼ ਤੋਂ ਭਾਅ ਜੀ ਬਾਅਦ 'ਚ ਇਹਨਾਂ ਨੇ ਸਾਨੂੰ ਉੱਥੋਂ ਚ ਉੱਥੋਂ ਚੜ੍ਹਾ ਤਾ ਉੱਥੋਂ ਭਾਅ ਜੀ ਤੇਜੋਆਣਾ ਤੋਂ। ਅਤੇ ਉਹ ਹੈਗੀ ਸਾਰੀ ਪੈਂਤੀਆਂ ਘੰਟਿਆਂ ਦੀ ਫਲਾਈਟ ਸੀ ਭਾਈ ਟੋਟਲ।
ਹੂੰ
ਬਾਰਾਂ ਘੰਟੇ ਰਹਿ ਕੇ ਕੇਤੇ ਆਈਲੈਂਡ 'ਤੇ ਰੁਕੀ, ਬਾਰਾਂ ਘੰਟੇ ਕੇਤੇ, ਫਿਰ ਸੱਤ ਘੰਟੇ ਉੱਥੋਂ ਬਾਅਦ ਚੱਲੀ, ਫਿਰ ਸਿੱਧੀ ਆਈ ਇੱਥੇ ਅੰਮ੍ਰਿਤਸਰ। ਸਾਨੂੰ ਮਤਲਬ ਹੱਥ ਕੜੀਆਂ ਲਾ ਤੀਆਂ ਭਾਈ ਨਾਲ ਪੈ ਲੱਤਾਂ ਨੂੰ ਲੁੱਤਾਂ ਨੂੰ ਸਭ ਕੁਛ, ਹੱਥਾਂ ਨੂੰ ਹੱਥ ਕੜੀਆਂ ਕੁੜੀਆਂ ਵਗੈਰਾ ਸਭ ਕੁਝ ਲੋਕ ਕਰਦੇ ਸੀ। ਟੋਰਚਰ ਵੀ ਮਤਲਬ ਕਰਦੇ, ਵਾਸ਼ਰੂਮ ਮਤਲਬ ਬਾਹਰ ਜਾਣ ਦਿੰਦੇ ਸੀ, ਹੋਰ ਮਤਲਬ ਫਰੈਸ਼ ਫਰੂਸ਼ ਨਹੀਂ ਹੋਣ ਦਿੰਦੇ।
ਰੋਟੀ ਪਾਣੀ?
ਰੋਟੀ ਪਾਣੀ ਇਹੋ ਹੀ ਭਾਈ, ਸਮੋਸਾ ਜਾਂ ਇੱਕ ਪੈਕਟ ਜਿਹਾ ਸੀ, ਮਤਲਬ ਉਹਦੇ ਵਿੱਚ ਸਮੋਸਾ ਜਿਹਾ ਹੁੰਦਾ ਸੀ, ਉਹ ਇਕੱਲਾ ਦੇਈ ਜਾਂਦੇ ਸੀ।
ਉਹ ਮਤਲਬ ਅਠੱਤੀ ਘੰਟੇ, ਪੈਂਤੀ ਘੰਟੇ ਦੀ ਜਿਹੜੀ ਫਲਾਈਟ ਹੈ।
ਹਾਂਜੀ, ਪੈਂ ਪੈਂਤੀ ਘੰਟੇ ਦੇ ਵਿੱਚ।
ਤਿੰਨ ਵਾਰ ਦਿੱਤਾ ਸੀ ਉਹ।
ਇੱਕ
ਦੇ ਨਾ ਮਤਲਬ ਜਿੱਦਾਂ ਉਹ ਇੰਗਲਿਸ਼ ਦੇ ਵਿੱਚ ਆਪ ਬੋਲਦੇ ਆ ਅਤੇ ਉਹ ਪਰਨੇ ਪੁਰਨੇ ਭਾਅ ਜੀ ਲਵਾ ਕੇ ਡਸਟਬੀਨ ਦੇ ਵਿੱਚ ਸੁੱਟ ਦਿੰਦੇ ਆ। ਉੱਥੋਂ ਨੰਗੇ ਸਿਰ ਹੀ ਆਏ ਭਾਅ ਜੀ।
ਜਿੰਨੇ ਵੀ ਮੁੰਡੇ ਸੀ ਸਰਦਾਰ?
ਹਾਂਜੀ, ਸਾਰੇ ਮੁੰਡੇ ਨੰਗੇ ਸਿਰ ਹੀ ਆਏ ਭਾਅ ਜੀ। ਦੇਣੀ ਭਾਅ ਜੀ ਲਵਾ ਦਿੰਦੇ ਉਸੇ ਵੇਲੇ ਜਦੋਂ ਕੈਂਪ ਦੇ ਅੰਦਰ ਐਂਟਰ ਹੋਣਾ ਨਾ, ਉਦੋਂ ਮਤਲਬ ਗਾਲਾਂ ਕੱਢਦੇ ਨਾਲੇ ਇੰਗਲਿਸ਼ ਦੇ ਵਿੱਚ ਅਤੇ ਨਾਲੇ ਪਰਨੇ ਪੁਰਨੇ ਲਵਾ ਕੇ ਡਸਟਬੀਨ ਦੇ ਵਿੱਚ ਸੁੱਟ ਦਿੰਦੇ ਆ, ਜਿਹਦੇ ਵਿੱਚ ਮਤਲਬ ਗਾਰਬੇਜ ਵਗੈਰਾ ਸਭ ਕੁਛ ਰੱਖਣ ਦਾ, ਫੂਡ ਫਾਡ ਵਗੈਰਾ ਜਿਹਦੇ 'ਚ ਵੇਸਟੇਜ ਹੁੰਦੀ ਫੂਡ ਦੀ, ਉਹਦੇ ਵਿੱਚ ਸਭ ਕੁਛ ਸਟਾ ਸਟਾ ਦਿੰਦੇ ਆ ਲਿਫਾਫੇ ਦੇ ਵਿੱਚ ਹੀ। ਮਤਲਬ ਸਿਰ 'ਤੇ ਕੁਛ ਕਵਰ ਕੁਵਰ ਨਹੀਂ, ਮਤਲਬ ਸਾਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਪਰਨੇ ਦਿੱਤੇ ਸਿਰ 'ਤੇ। ਰੋਟੀ ਪਾਣੀ ਉਹਨਾਂ ਨੇ ਮਤਲਬ ਸਾਨੂੰ ਵਧੀਆ ਦਿੱਤਾ, ਰੋਟੀ ਸੀ ਨਾਲ, ਦਾਲ ਸੀ, ਦਹੀਂ ਨਾਲ, ਰਸਗੁੱਲੇ ਸੀ, ਚ ਚਾਵਲ ਸੀ। ਉਹਨਾਂ ਨੇ ਵਧੀਆ ਸਾਡੀ ਮਤਲਬ ਮੈਡੀਕਲ ਫੈਸਿਲਿਟੀ ਵੀ ਸਾਨੂੰ ਦਿੱਤੀ ਭਾਅ ਜੀ ਉਹਨਾਂ ਨੇ, ਸਭ ਕੁਛ ਸਾਨੂੰ ਵਧੀਆ ਸੀ।
ਉੱਦਾਂ ਉੱਥੋਂ ਨੰਗੇ ਸਿਰ ਹੀ ਆਏ ਜਿੰਨੇ ਵੀ ਮੁੰਡੇ ਸੀ ਸਰਦਾਰ?
ਉੱਥੋਂ ਨੰਗੇ ਸਿਰ ਹੀ ਆਏ ਭਾਅ ਜੀ। ਹਾਂਜੀ, ਸਾਰੇ ਮੁੰਡੇ ਨੰਗੇ ਸਿਰ ਹੀ ਆਏ ਭਾਅ ਜੀ। ਡਾਲਰ ਡੋਲਰ ਵੀ ਖੜੇ ਸੀ ਮੈਂ, ਪੰਦਰਾਂ ਸੌ ਡਾਲਰ ਸੀ ਅਤੇ ਪੰਜ ਸੌ ਯੂਰੋ ਸੀ। ਬਾਅਦ 'ਚ ਫਿਰ ਪਿੱਛੋਂ ਮੈਨੂੰ ਮੰਗਵਾਉਣੇ ਪਏ ਜਦੋਂ ਡੋਂਕੀ ਲਾਈ ਸੀ। ਇੱਕ ਲੱਖ ਤੀਹ ਹਜ਼ਾਰ ਰੁਪਈਆ ਇੱਧਰ ਦਾ ਮਤਲਬ ਮੰਗਵਾਇਆ, ਉੱਧਰ ਮੈਨੂੰ ਜਿਹੜੇ ਡਾ ਮਿਲੇ ਡਾਲਰ ਮਿਲੇ ਨੌ ਸੌ ਪਚਵੰਜਾ ਡਾਲਰ।
ਜਿੰਨੇ ਇਹ ਤੇ ਫਿਰ
ਜ਼ਮੀਨ ਤਾਂ ਭਾਈ ਆਹੀ ਤਿੰਨ ਕੁ ਕਿੱਲੇ ਜੀ ਬਸ, ਤਿੰਨ ਕੁ ਕਿੱਲੇ ਹੀ ਆ ਭਾਅ ਜੀ ਬਸ।
ਹਾਂਜੀ, ਬੜਾ ਔਖਾ ਨਾ ਪੈਸਾ, ਮਤਲਬ ਚਾਲੀ ਲੱਖ ਰੁਪਈਆ।
ਬਹੁਤ ਔਖਾ ਭਾਈ, ਕਰਜ਼ਾ ਕੁਰਜ਼ਾ ਚੁੱਕ ਕੇ ਤੁਹਾਨੂੰ ਪਤਾ ਭੇਜਿਆ ਸੀ ਮੈਨੂੰ ਏਜੰਟ ਨਾ।
ਅੱਜ ਕੀ
ਚਾਹੁੰਦਾ ਮਤਲਬ ਪੈਸੇ ਜੋ ਭਾਈ ਜਿਹੜੇ ਮੇਰੇ ਲੱਗੇ ਮੈਨੂੰ ਵਾਪਸ ਮਿਲ ਜਾਣ। ਮਤਲਬ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭਾਈ, ਕੰਮ ਵਗੈਰਾ ਲੱਗੂਗਾ, ਫਿਰ ਉਹ ਤੋਂ ਬਾਅਦ ਟਰੱਕ ਦਾ ਲਾਇਸੈਂਸ ਲੁਸੈਂਸ ਬਣਾ ਕੇ ਉੱਥੇ ਕਮਾਈ ਕਰੂੰ, ਵਧੀਆ ਕਰੂੰਗਾ, ਆਪਣਾ ਫਿਊਚਰ ਵਧੀਆ ਸੈੱਟ ਕਰੂੰਗਾ। ਪਰ ਉਹ ਭਾਈ ਕਿਸਮਤ ਨੇ ਸਾਥ ਹੀ ਨਹੀਂ ਦਿੱਤਾ ਜੇ। ਭਾਈ ਫਾਈਲ ਲਾਈ ਕਿ ਕੈਨੇ ਕੈਨੇਡਾ ਦੀ ਦੋ ਵਾਰ, ਉਹ ਵੀ ਰਿਫਿਊਜ਼ਲ ਹੋ ਗਈ। ਆਸਟ੍ਰੇਲੀਆ ਦੀ ਲਾਈ, ਉਹ ਵੀ ਰਿਫਿਊ ਆਸਟ੍ਰੇਲੀਆ ਦੀ ਜੀ ਟੀ ਨਹੀਂ ਕਲੀਅਰ ਹੋਈ ਅਤੇ ਨਿਊਜ਼ੀਲੈਂਡ ਦੀ ਇੰਟਰਵਿਊ ਨਹੀਂ ਭਾਈ ਕਲੀਅਰ ਹੋਈ। ਅਤੇ ਉਹ ਤੋਂ ਬਾਅਦ ਫਿਰ ਇਟਲੀ ਦੇ ਕਾਗਜ਼ ਭਰੇ ਆਹੀ ਮਤਲਬ ਵਰਕ ਵੀਜ਼ਾ। ਉਹ ਤੋਂ ਬਾਅਦ ਫਿਰ ਮਤਲਬ ਡੋਂਕੀ ਉੱਥੋਂ ਹੀ ਇਟਲੀ ਤੋਂ ਫਿਰ ਸਪੇਨ ਗਿਆ, ਰੂਟ ਸਪੇਨ ਤੋਂ ਫਿਰ ਅੱਗੇ ਡੋਂਕੀ ਲਾਈ, ਫਿਰ ਏਜੰਟ ਕੀਤਾ ਫਿਰ ਉੱਥੋਂ ਹੀ।
ਦਾ ਵਾ ਵੀ ਮੇਰਾ ਬੱਚਾ ਕਿਸੇ ਗਲਤ ਰਸਤੇ ਨਾ ਪੈ ਜੇ। ਉਸੇ ਗਲਤ ਰਸਤੇ ਤੋਂ ਬਚਾਉਣ ਮਹਾਰਾਜ ਇਹਨੂੰ ਫਿਰ ਆਪਾਂ ਵਿਦੇਸ਼ ਭੇਜਿਆ ਇਟਲੀ। ਜਦੋਂ ਇਟਲੀ ਇਹ ਗਿਆ ਵਾ, ਉੱਥੇ ਮਤਲਬ ਇਹਦੇ ਪੇਪਰ ਜਮ੍ਹਾਂ ਹੁੰਦੇ, ਜਿਹਨੂੰ ਪੇਪਰ ਜਮ੍ਹਾਂ ਨੂੰ ਕਿੱਟ ਕਹਿ ਦਿੰਦੇ ਆ ਕਿ ਕਿੱਟ ਜਮ੍ਹਾਂ ਹੁੰਦੀ ਆ। ਉਹ ਮਾਲਕ ਨੇ ਇਹਦੀ ਜਮ੍ਹਾਂ ਨਹੀਂ ਕਰਾਈ। ਮਾਲਕ ਕਹਿੰਦਾ ਮੇਰੇ 'ਤੇ ਕੇਸ ਚੱਲਦਾ, ਮੈਂ ਨਹੀਂ ਕਰਵਾ ਸਕਦਾ। ਇੱਥੇ ਦੋ ਕੁ ਮਹੀਨੇ ਇਟਲੀ ਰਿਹਾ ਵਾ, ਫਿਰ ਇਹਨੇ ਸਪੇਨ ਕਹਿੰਦਾ ਮੈਂ ਆਪਣੇ ਪੇਪਰ ਸਪੇਨ ਲਾ ਕਰਾ ਦਿੰਦਾ ਵਾ। ਸਪੇਨ ਗਿਆ ਉੱਥੋਂ ਇਹ। ਜਦੋਂ ਸਪੇਨ ਗਿਆ ਵਾ, ਸਪੇਨ ਵੀ ਇਹਨੂੰ ਡੇਟਾਂ ਮਿਲਦੀਆਂ ਰਹੀਆਂ, ਕਦੀ ਦੋ ਮਿਲ ਗਈ, ਕਦੀ ਸ ਮਤਲਬ ਦਸ ਮਿਲ ਗਈ, ਕਦੀ ਬਾਰਾਂ ਮਿਲ ਗਈ। ਉੱਥੇ ਵੀ ਕੰਮ ਨਹੀਂ ਮਿਲਿਆ, ਪੰਜ ਛੇ ਸੌ ਯੂਰੋ 'ਤੇ ਕੰਮ ਮਿਲਦਾ ਸੀ। ਦੋ ਸਾਲ ਬਾਅਦ ਫਿਰ ਦਸ ਲੱਖ ਰੁਪਈਆ ਮਿਲਦਾ ਉੱਥੇ, ਜੇ ਮਤਲਬ ਲਾਉਣ ਲਗਾਉਣਾ ਪੈਂਦਾ ਪੇਪਰ ਬਣਾਉਣ ਵਾਸਤੇ। ਜਦੋਂ ਫਿਰ ਉੱਥੇ ਵੀ ਇਹਦੀ ਗੱਲ ਨਹੀਂ ਬਣੀ, ਫਿਰ ਇਹਨੇ ਮਤਲਬ ਕੋਈ ਉੱਥੋਂ ਏਜੰਟ ਦਾ ਪਤਾ ਕਰਕੇ ਉੱਥੋਂ ਇਹਨੇ ਸੋਚਿਆ ਕਿ ਮੈਂ ਅਮਰੀਕਾ ਜਾਣਾ ਵਾ। ਉੱਥੇ ਦੀ ਏਜੰਟ ਨਾਲ ਗੱਲ ਹੋਈ, ਏਜੰਟ ਨੇ ਫਿਰ ਇਹਨੂੰ ਸਪੇਨ ਤੋਂ ਹੀ ਮਤਲਬ ਫਲਾਈਟ ਕਰਾਈ। ਹਾਂਜੀ ਜੀ, ਫਿਰ ਕੋਈ ਕੁਛ ਰਿਸ਼ਤੇਦਾਰਾਂ ਕੋਲ ਫੜੇ, ਕੁਛ ਘਰ 'ਤੇ ਲੋਨ ਲਿਆ, ਕੁਛ ਪੈਲੀ 'ਤੇ ਲੋਨ ਲਿਆ। ਚਾਲੀ ਲੱਖ ਰੁਪਇਆ ਸਾਡਾ ਟੋਟਲ ਲੱਗ ਚੁੱਕਾ ਜੀ। ਅਤੇ ਬਾਕੀ ਫਿਰ ਉੱਥੋਂ ਸਪੇਨ ਤੋਂ ਇਹਨਾਂ ਨੂੰ ਇਹਨੂੰ ਸਲਵਾਡੋਰ ਲੈ ਕੇ ਗਏ। ਸਲਵਾਡੋਰ ਜਾ ਕੇ ਸਲਵਾਡੋਰ ਜਦੋਂ ਗਏ, ਏਜੰਟ ਨੇ ਜਿੰਨੇ ਪੈਸੇ ਸਾਡੇ ਨਾਲ ਕੀਤੇ ਸੀ ਉਹ ਤੋਂ ਤਿੰਨ ਲੱਖ ਰੁਪਈਆ ਕਹਿੰਦੇ ਵੱਧ ਦਿਓ, ਜੇ ਨਹੀਂ ਵੱਧ ਦੇਣਾ ਤੁਹਾਡਾ ਬੇਟਾ ਅੱਗੇ ਨਹੀਂ ਤੋਰਾਂਗੇ। ਤੰਗ ਕਰਦੇ ਸੀ ਉਹ, ਫਿਰ ਉਹ ਵੀ ਦੇਣਾ ਪਿਆ ਜੀ, ਕਿਤੇ ਉਹ ਵੀ ਇੰਤਜ਼ਾਮ ਕਰਕੇ ਸਾਨੂੰ ਦੇਣਾ ਪਿਆ। ਉਹ ਤੋਂ ਬਾਅਦ ਚਲੋ ਫਿਰ ਸਲਵਾਡੋਰ ਤੋਂ ਇਹਨੂੰ ਗੁਆਟਾਮਾਲਾ ਲੈ ਕੇ ਗਏ ਆ, ਉੱਥੋਂ ਮੈਕਸੀਕੋ, ਕੈਨਾ ਕੈਨੀਕਨ ਆ ਇੱਕ ਮੈਕਸੀਕੋ, ਉੱਥੋਂ ਫਿਰ ਇਹਨਾਂ ਫਲਾਈਟ ਕਰਾਈ ਤੇਜੋਆਣਾ ਬਾਰਡਰ ਦੀ। ਤੀਹ ਤਰੀਕ ਨੂੰ ਇਹਨੇ ਬਾਰਡਰ ਪਾਰ ਕੀਤਾ ਜੀ, ਬਾਰਾਂ ਤੀਹ ਜਨਵਰੀ ਨੂੰ। ਜਿਸ ਦਿਨ ਇਹਨੇ ਉਹ ਬਾਰਡਰ ਪਾਰ ਕੀਤਾ ਵਾ ਤੇਜੋਆਣਾ ਅਮਰੀਕਾ ਦਾ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਸਾਨੂੰ ਪਤਾ ਵੀ ਨਹੀਂ ਸੀ ਸਾਡਾ ਬੱਚਾ ਕਿੱਥੇ ਆ, ਕਿੱਥੇ ਨਹੀਂ, ਕਿਹੜੇ ਹਾਲਾਤਾਂ ਦੇ ਵਿੱਚ ਆ। ਉਹ ਤੋਂ ਬਾਅਦ ਜਦੋਂ ਫਿਰ ਇਹ ਅਠਾਰਾਂ ਸਤਾਰਾਂ ਅਠਾਰਾਂ ਦਿਨ ਬਾਅਦ ਆਪਾਂ ਟੀ ਵੀ 'ਤੇ ਨਿਊਜ਼ ਵੇਖੀ ਕਿ ਹਰਮਨਜੋਤ ਬਟਾਲਾ ਲਿਖਿਆ ਆ ਰਿਹਾ ਸੀਗਾ, ਪੰਜਾਬ, ਬਾਈ ਸਾਲ ਉਮਰ। ਫਿਰ ਉਸ ਤੋਂ ਹੀ ਹਿਸਾਬ ਜਿਹਾ ਲਗਾ ਲਿਆ ਕਿ ਸਾਡਾ ਹੀ ਬੇਟਾ।